ਸਾਡੇ ਅੱਜ ਦੇ ਸਵਾਲ ਦਾ ਨਾਮ ਹੈ, ਸਿੱਖੀ ਦੀ ਪਹਿਲੀ ਪੀੜ੍ਹੀ ਨੇ ਕੀ ਸਿੱਖਿਆ? ਇਹ ਸਿਰਫ ਇਤਿਹਾਸ ਨਹੀਂ, ਇਹ ਸਾਡੀ ਰੂਹ ਦੀ ਜੜ੍ਹ ਹੈ। ਜਦੋਂ ਪਹਿਲੇ ਸਿੱਖ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਆਏ, ਉਹਨਾਂ ਨੇ ਸਭ ਤੋਂ ਪਹਿਲਾਂ ਸਿੱਖਿਆ ਇੱਕ ਨੂੰ ਸਿਮਰਨਾ, ਕਿ ਇਹ ਸਾਰੀ ਕਾਇਨਾਤ ਇੱਕ ਹੀ ਨੂਰ ਤੋਂ ਬਣੀ ਹੈ, ਕਿ ਹਰ ਮਿੱਟੀ, ਹਰ ਜਿੰਦ ਵਿੱਚ ਉਸੇ ਨਿਰੰਕਾਰ ਦੀ ਰੌਸ਼ਨੀ ਹੈ। ਦੂਜਾ ਪਾਠ ਉਹਨਾਂ ਨੇ ਸਿੱਖਿਆ ਮਿਹਨਤ ਦੀ ਕਦਰ। ਗੁਰੂ ਜੀ ਨੇ ਦੱਸਿਆ, ਜੀਵਨ ਦੀ ਰੋਟੀ ਆਪਣੇ ਹੱਥ ਦੀ ਕਮਾਈ ਨਾਲ ਹੀ ਬਣਦੀ ਹੈ। ਨਾ ਕੋਈ ਧੋਖਾ, ਨਾ ਕੋਈ ਹੱਕ ਖੋਹੀ, ਕੇਵਲ ਸੱਚੀ ਕਮਾਈ, ਸੱਚਾ ਈਮਾਨ। ਤੀਜੀ ਸਿੱਖਿਆ ਵੰਡ ਛਕਣਾ, ਜੋ ਮਿਲਿਆ ਉਹ ਆਪਣਾ ਨਹੀਂ, ਉਹ ਪਰਮਾਤਮਾ ਦੀ ਦਾਤ ਹੈ। ਇਹ ਰੋਟੀ, ਇਹ ਦੌਲਤ, ਇਹ ਅਨਾਜ, ਇਸ ਨੂੰ ਵੰਡਿਆਂ ਹੀ ਜੀਵਨ ਵਿੱਚ ਸੁੱਖ ਆਉਂਦਾ ਹੈ। ਚੌਥੀ ਸਿੱਖਿਆ ਬੇਖੌਫ ਸੱਚ। ਪਹਿਲੀ ਪੀੜ੍ਹੀ ਨੇ ਸਿੱਖਿਆ ਕਿ ਸੱਚ ਨੂੰ ਬੋਲਣ ਲਈ ਨਾ ਤਖਤ ਦੀ ਲੋੜ ਹੈ।